ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਅਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਹੁਣ ਤੱਕ ਆਪ ਸਭ ਸੰਗਤ ਸਰਵਣ ਕਰ ਚੁੱਕੇ ਹੋ 574 ਛੰਦ। ਆਓ ਦੇਖਦੇ ਅੱਗੇ ਗੁਰੂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਨਾਗਨੀ ਕੇ ਏਸ ਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਕਾਲੀ ਨਾਗਣੀ ਦੇ ਵਰਗੇ ਹਨ। ਕਲਕੀ ਅਵਤਾਰ ਜੀਆਂ ਦੇ ਬਾਰੇ ਦੱਸਦੇ ਹਨ ਕਿ ਜਿਵੇਂ ਕਾਲੀ ਨਾਗਣੀ ਫੁਰਤੀਲੀ ਹੁੰਦੀ ਹੈ, ਕਾਫੀ ਚੁਸਤ ਚਲਾਕ ਹੁੰਦੀ ਹੈ, ਇਸ ਤਰ੍ਹਾਂ ਦਾ ਉਹਨਾਂ ਦਾ ਕਹਿ ਸਕਦੇ ਹਾਂ ਕਿ ਅੱਗੇ ਮਹਾਰਾਜ ਕਹਿੰਦੇ ਹਨ ਕਿ ਮਿਰਗੀ ਕੇ ਨਰੇਸ਼ ਸ਼ੈ, ਜਾਂ ਹਿਰਨੀਆਂ ਦੇ ਸ਼੍ਰੋਮਣੀ ਹਨ, ਹਿਰਨ ਹਨ। ਜਿਵੇਂ ਸਾਧ ਸੰਗਤ ਜੀ ਹਿਰਨਾਂ ਹੁੰਦੀਆਂ ਹਨ, ਉਹਨਾਂ ਦੇ ਸ਼੍ਰੋਮਣੀ ਸਭ ਤੋਂ ਪ੍ਰਮੁੱਖ ਜੋ ਹਿਰਨ ਹੁੰਦੀ ਹੈ ਉਸ ਦੇ ਵਰਗੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਾਜਾ ਛਤਰਧਾਰੀ ਹੈ, ਜਾਂ ਛਤਰਧਾਰੀ ਰਾਜਾ ਹਨ। ਛਤਰਧਾਰੀ ਰਾਜਾ ਜਿਸ ਦੇ ਉੱਪਰ ਛਤਰ ਚਲਾਇਆ ਜਾਂਦਾ ਹੈ, ਜਿਸ ਦੀ ਸ਼ੋਭਾ ਹਰ ਜਗ੍ਹਾ ਹੁੰਦੀ ਹੈ, ਜਿਸ ਦਾ ਰਾਜ ਅਤੇ ਅਧਿਕਾਰ ਚੱਲਦਾ ਹੈ, ਜਾਂ ਉਸ ਦੇ ਵਰਗੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਾਲੀ ਕੇ ਭਿਖਾਰੀ ਸ਼ੈ, ਜਾਂ ਕਾਲੀ ਦੇ ਭਿਖਾਰੀ, ਭਿਖਾਰੀ ਤੋਂ ਭਾਵ ਹੈ ਸੇਵਕ, ਜਾਂ ਕਾਲੀ ਦੇ ਸੇਵਕ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋਰਠਾ ਇਮ ਕਲਕੀ ਅਵਤਾਰ ਜੀਤੇ ਜੁਧ ਸਭੈ ਨਿਰਪਤ। ਇਸ ਤਰ੍ਹਾਂ ਕਲਕੀ ਅਵਤਾਰ ਨੇ ਯੁੱਧ ਕਰਕੇ ਸਾਰੇ ਰਾਜੇ ਜਿੱਤ ਲਏ ਹਨ। ਜਿੰਨੇ ਵੀ ਇਸ ਧਰਤੀ ਦੇ ਉੱਪਰ ਰਾਜੇ ਹਨ, ਉਹ ਕਲਕੀ ਅਵਤਾਰ ਜੀਆਂ ਨੇ ਯੁੱਧ ਕਰਕੇ ਯੁੱਧ ਦੌਰਾਨ ਜਿੱਤ ਲਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੀਨੋ ਰਾਜ ਸੁਧਾਰ 20 ਸਹਸ 10 ਲੱਖ ਬਰਖ, ਫਿਰ 10,20,000 ਵਰੇ, 10,20,000 ਸਾਲ ਰਾਜ ਅਧਿਕਾਰ ਧਾਰਨ ਕੀਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਾਵਣ ਬਾਦ ਛੰਦ ਗਹੀ ਸਮਸੇਰ, ਹੱਥ ਵਿੱਚ ਤਲਵਾਰ ਧਾਰਨ ਕਰ ਲਈ ਹੈ। ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਕਲਕੀ ਅਵਤਾਰ ਜੀਆਂ ਨੇ ਆਪਣੇ ਹੱਥਾਂ ਦੇ ਵਿੱਚ ਤਲਵਾਰ ਧਾਰਨ ਕੀਤੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੀਓ ਜੰਗ ਜੇਰ, ਜੰਗ ਕਰਕੇ ਸਾਰਿਆਂ ਨੂੰ ਅਧੀਨ ਕਰ ਲਿਆ ਹੈ।
ਕਹਿਣ ਤੋਂ ਭਾਵ ਹੈ ਕਿ ਸਾਰਿਆਂ ਦੇ ਉੱਪਰ ਆਪਣੀ ਹਕੂਮਤ ਕਾਇਮ ਕਰ ਲਈ ਹੈ ਜੰਗ ਕਰਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਏ ਮਤ ਫੇਰ, ਫਿਰ ਸਾਰਿਆਂ ਨੂੰ ਸੱਚੇ ਧਰਮ ਦੀ ਸਿੱਖਿਆ ਦਿੱਤੀ ਹੈ। ਮਤ ਤੋਂ ਭਾਵ ਕਹੀਏ ਧਰਮ, ਕਿ ਸੱਚੇ ਧਰਮ ਦੀ ਸਿੱਖਿਆ ਸਾਰਿਆਂ ਨੂੰ ਦਿੱਤੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਲਾਗੀ ਬੇਰ, ਜਿਸ ਲਈ ਦੇਰ ਨਹੀਂ ਲੱਗੀ ਹੈ, ਬਹੁਤ ਹੀ ਜਲਦ ਤੁਰੰਤ ਇਹ ਕਾਰਜ ਕੀਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਇਓ ਨਿਜ ਮੰਤਰ, ਆਪਣਾ ਉਪਦੇਸ਼ ਮੰਤਰ ਦਿੱਤਾ ਹੈ। ਕਲਕੀ ਅਵਤਾਰ ਜੀ ਨੇ ਸਾਰਿਆਂ ਨੂੰ ਆਪਣੇ ਵੱਲੋਂ ਮੰਤਰ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਜੈ ਸਭ ਤੰਤਰ, ਸਾਰੇ ਤੰਤਰ ਛੁਡਵਾ ਦਿੱਤੇ ਹਨ। ਜੋ ਵੀ ਕਰਮਕਾਂਡੀ ਯੰਤਰ ਤੰਤਰ ਮੰਤਰ ਕਰਦੇ ਸਨ, ਉਹਨਾਂ ਦੇ ਸਭ ਤੰਤਰ ਛੁਡਵਾ ਕੇ ਆਪਣਾ ਮੰਤਰ ਦਿੱਤਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਿਖੈ ਨਿਜ ਜੰਤਰ, ਅਤੇ ਇਕਾਂਤ ਵਿੱਚ ਹਨ ਆਪਣੇ ਕੋਲੋਂ ਉਹਨਾਂ ਨੇ ਜੰਤਰ ਲਿਖੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਬੈਠ ਏਕੰਤਰ, ਇਕੱਲਿਆਂ ਬੈਠ ਕੇ ਉਹਨਾਂ ਨੇ ਆਪਣੇ ਕੋਲੋਂ ਜੰਤਰ ਲਿਖ ਦਿੱਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਗ ਤੁਰੰਗਮ ਛੰਦ ਵਿਦਦ ਰੂਪ ਸੋਭੈ, ਵਿਵਿਧ ਰੂਪ ਹੋ ਕੇ ਸੋਭ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਕ ਲੋਗ ਲੋਭੈ, ਉਸ ਉੱਤੇ ਅਨੇਕਾਂ ਹੀ ਲੋਕ ਲੋਭਾਇਮਾਨ ਹੋ ਰਹੇ ਹਨ। ਉਹਨਾਂ ਦੇ ਵੱਲ ਅਨੇਕਾਂ ਲੋਕ ਜੋ ਹਨ ਉਹ ਆਕਰਸ਼ਿਤ ਹੋ ਕੇ ਆ ਰਹੇ ਹਨ ਉਹਨਾਂ ਦੇ ਦਰਸ਼ਨਾਂ ਵਾਸਤੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਮਿਤ ਤੇਜ ਤਾਹ, ਉਸ ਦਾ ਅਮਿਤ ਤੇਜ ਹੈ। ਅਮਿਤ ਤੋਂ ਭਾਵ ਹੈ ਕਿ ਕੋਈ ਮਿਣਿਆ ਤੋਲਿਆ ਨਹੀਂ ਜਾ ਰਿਹਾ, ਨਾ ਖਤਮ ਹੋਣ ਵਾਲਾ ਉਸ ਦਾ ਤੇਜ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਗਮ ਗਨਤ ਜਾਹ, ਉਸ ਨੂੰ ਵੇਦ ਵਿਚਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨਕ ਭੇਖ ਤਾ ਕੇ, ਉਸ ਦੇ ਅਨੇਕਾਂ ਹੀ ਭੇਖ ਹਨ, ਉਸ ਦੇ ਅਨੇਕਾਂ ਹੀ ਰੂਪ ਹਨ। ਅੱਗੇ ਮਹਾਰਾਜ ਕਹਿੰਦੇ ਹਨ ਵਿਵਿਧ ਰੂਪ ਵਾ ਕੇ, ਅਤੇ ਵਿਵਿਧ ਰੂਪ ਹਨ, ਅਨੇਕਾਂ ਹੀ ਤਰ੍ਹਾਂ ਦੇ ਰੂਪ, ਅਨੇਕਾਂ ਹੀ ਤਰ੍ਹਾਂ ਦੇ ਭੇਖ ਉਸ ਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਨੂਪ ਰੂਪ ਰਾਜੈ, ਅਨੁਪਮ ਰੂਪ ਵਿੱਚ ਸੋਭਦਾ ਹੈ। ਜੀ ਜੋ ਕਲਕੀ ਅਵਤਾਰ ਜੀ ਹਨ ਅਨੁਪਮ ਰੂਪ ਵਿੱਚ ਸੋਭਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਿਲੋਕ ਪਾਪ ਭਾਜੈ, ਜਿਸ ਨੂੰ ਵੇਖ ਕੇ ਪਾਪ ਭੱਜ ਜਾਂਦੇ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਵਿਸ਼ੇਖ ਪ੍ਰਬਲ ਜੇ ਹੁਤੇ, ਜਿਹੜੇ ਵਿਸ਼ੇਸ਼ ਬਲਵਾਨ ਸਨ, ਤਾਕਤਵਰ ਸਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਨੂਪ ਰੂਪ ਸੰਯੁਤੇ, ਅਤੇ ਜੋ ਅਨੂਪ ਰੂਪ ਨਾਲ ਸੰਯੁਕਤ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਮਿਤ ਅਰ ਘਾਵ ਹੀ, ਇਸ ਤਰ੍ਹਾਂ ਦੇ ਅਣਗਿਣਤ ਵੈਰੀਆਂ ਨੂੰ ਮਾਰ ਕੇ, ਘਾਵ ਹੀ ਤੋਂ ਭਾਵ ਹੈ ਕਿ ਘਾਵ ਦੇ ਕੇ, ਮਾਰ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਗਤ ਜਸ ਪਾਵ ਹੀ, ਕਲਕੀ ਅਵਤਾਰ ਜੀਆਂ ਨੇ ਜਗਤ ਦੇ ਵਿੱਚ ਜਸ ਪਾਇਆ ਹੈ, ਸ਼ੋਭਾ ਪਾਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਖੰਡ ਬਾਹ ਹੈ ਬਲੀ, ਕਲਕੀ ਅਵਤਾਰ ਜੀ ਅਖੰਡ ਬਾਹਾਂ ਵਾਲੇ ਬਲਵਾਨ ਹਨ, ਲੰਮੀਆਂ ਬਾਹਾਂ ਵਾਲੇ ਬਲਵਾਨ ਸੂਰਮੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਭੰਤ ਜੋਤ ਨਿਰਮਲੀ, ਅਤੇ ਨਿਰਮਲ ਜੋਤ ਨਾਲ ਸੁਭਾਇਮਾਨ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਹੋਮ ਜਗ ਕੋ ਕਰੈ, ਹੋਮ ਅਤੇ ਜੱਗ ਨੂੰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਰਮ ਪਾਪ ਕੋ ਹਰੈ, ਅਤੇ ਵੱਡੇ ਪਾਪਾਂ ਨੂੰ ਹਰਦੇ ਹਨ, ਕਹਿਣ ਤੋਂ ਭਾਵ ਕਿ ਖਤਮ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤੁਮਰੇ ਛੰਦ ਜਗ ਜੀਤਿਓ ਜਬ ਸਰਬ, ਕਲਕੀ ਨੇ ਜਦ ਸਾਰਾ ਜਗਤ ਜਿੱਤ ਲਿਆ ਹੈ, ਕਲਕੀ ਅਵਤਾਰ ਜੀਆਂ ਨੇ ਸਾਰੀ ਦੁਨੀਆ ਦੇ ਉੱਪਰ ਆਪਣਾ ਰਾਜ ਜਦੋਂ ਕਾਇਮ ਕਰ ਲਿਆ ਹੈ। ਫਿਰ ਅੱਗੇ ਮਹਾਰਾਜ ਕਹਿੰਦੇ ਹਨ ਕਿ ਤਬ ਬਾਡਿਓ ਅਤ ਗਰਭ, ਤਾਂ ਫਿਰ ਉਸਨੂੰ ਆਪਣੀ ਜਿੱਤ ਦੇ ਉੱਪਰ ਹੰਕਾਰ ਜੋ ਹੈ ਵੱਧ ਗਿਆ ਹੈ, ਹੰਕਾਰ ਹੋ ਗਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੀ ਕਾਲ ਪੁਰਖ ਵਿਸਾਰ, ਉਸਨੇ ਅਕਾਲ ਪੁਰਖ ਨੂੰ ਵਿਸਾਰ ਦਿੱਤਾ ਹੈ, ਜਿਸ ਨੇ ਸਾਧ ਸੰਗਤ ਜੀ ਕਲਕੀ ਅਵਤਾਰ ਜੀਆਂ ਨੂੰ ਇਸ ਧਰਤੀ ਦੇ ਉੱਪਰ ਕਲਯੁਗ ਨੂੰ ਖਤਮ ਕਰਨ ਦੇ ਕਾਰਜ ਕਰਨ ਵਾਸਤੇ ਭੇਜਿਆ ਸੀ। ਕਲਕੀ ਅਵਤਾਰ ਜੀਆਂ ਨੇ ਉਹ ਕਾਰਜ ਤਾਂ ਪੂਰੇ ਕਰ ਲਏ ਹਨ, ਪਰ ਹੁਣ ਹੰਕਾਰ ਵਿੱਚ ਆ ਕੇ ਅਕਾਲ ਪੁਰਖ ਨੂੰ ਵਿਸਾਰ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਇਹ ਭਾਤ ਕੀਨ ਵਿਚਾਰ, ਅਤੇ ਇਸ ਤਰ੍ਹਾਂ ਵਿਚਾਰ ਕਰਨ ਲੱਗਾ ਹੈ। ਬਿਨ ਮੋਹ ਦੂਸਰ ਨਾ ਔਰ, ਮੇਰੇ ਤੋਂ ਬਿਨਾਂ ਹੋਰ ਕੋਈ ਦੂਜੀ ਸੱਤਾ ਨਹੀਂ ਹੈ। ਆਪਣੇ ਆਪ ਨੂੰ ਹੀ ਕਲਗੀ ਅਵਤਾਰ ਜੀ ਨੇ ਰੱਬ ਮੰਨ ਲਿਆ ਹੈ ਅਤੇ ਵਿਚਾਰ ਕੀਤੀ ਹੈ ਕਿ ਮੇਰੇ ਤੋਂ ਬਿਨਾਂ ਇੱਥੇ ਹੋਰ ਕੋਈ ਨਹੀਂ ਹੈ, ਮੇਰੇ ਤੋਂ ਵੱਡਾ ਜੋ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਸਮਾਨਿਓ ਸਭ ਠੌਰ, ਇਸ ਤਰ੍ਹਾਂ ਸਭ ਥਾਂ ਮੰਨਿਆ ਜਾਣ ਲੱਗਾ ਹੈ। ਕਲਕੀ ਅਵਤਾਰ ਜੀਆਂ ਨੂੰ ਹੀ ਸਭ ਜਗ੍ਹਾਵਾਂ ਤੇ ਮੰਨਿਆ ਜਾਣ ਲੱਗਿਆ, ਉਸ ਦੀ ਪੂਜਾ ਹੋਣ ਲੱਗੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਗ ਜੀਤ ਕੀਨ ਗੁਲਾਮ, ਮੈਂ ਜਗਤ ਨੂੰ ਜਿੱਤ ਕੇ ਆਪਣਾ ਸੇਵਕ ਬਣਾ ਲਿਆ ਹੈ। ਪੂਰੇ ਹੀ ਜਗਤ ਨੂੰ ਆਪਣਾ ਗੁਲਾਮ ਬਣਾ ਲਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ
ਆਪਨ ਜਪਾਇਓ ਨਾਮ।
ਪਾਉਣ ਲੱਗਾ ਹੈ। ਇਸ ਤਰ੍ਹਾਂ ਸਾਰੇ ਹੀ ਜਗਤ ਨੂੰ ਸਾਧ ਸੰਗਤ ਜੀ ਆਪਣਾ ਗੁਲਾਮ ਬਣਾ ਕੇ ਕਲਕੀ ਅਵਤਾਰ ਜੀ ਆਪਣਾ ਨਾਮ ਜਪਾਉਣ ਲੱਗ ਗਏ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।